ਔਰ ਹਾਂ, ਮੈਂ ਨੌਜਵਾਨ ਬੇਟੀਆਂ ਨੂੰ ਇਹ ਗੱਲ ਜ਼ਰੂਰ ਦੱਸਣਾ ਚਾਹਾਂਗੀ, ਕਦੀ ਵੀ ਭੱਜ ਕੇ ਵਿਆਹ ਨਾ ਕਰਾਓ। ਪਹਿਲਾਂ ਤੁਹਾਨੂੰ ਇਹ ਕਹਿੰਦੇ ਹੁੰਦੇ ਦੂਰ ਦੇ ਢੋਲ ਬਹੁਤ ਸੁਹਾਵਣੇ ਆ, ਬਹੁਤ ਇਦਾਂ ਲੱਗਦਾ ਆ ਵੀ ਮੈਂ ਤਾਂ ਕੁੱਲੀ 'ਚ ਵੀ ਗੁਜ਼ਾਰਾ ਕਰ ਲੂੰ, ਸਾਈਕਲ ਤੇ ਵੀ ਡੰਗ ਟਪਾ ਲੂੰ, ਇੱਕ ਰੋਟੀ ਖਾ ਕੇ ਸਾਰ ਲੂੰ, ਉਹੀ ਦੋ ਝੱਗਿਆਂ ਨਾਲ ਟਾਈਮ ਪਾਸ ਹੋ ਜੂ। ਇਹ ਸਾਰੇ ਜਿਹੜੇ ਆ ਨਾ, ਇਹ ਖੁਆਬਾਂ ਦੀਆਂ ਗੱਲਾਂ ਹੀ ਆ, ਇਹ ਸੁਪਨਿਆਂ ਦੀਆਂ ਗੱਲਾਂ। ਜਦੋਂ ਹਕੀਕਤ ਫੇਸ ਕਰਨੀ ਪੈਂਦੀ ਆ ਨਾ, ਤਾਂ ਜ਼ਿੰਦਗੀ ਬਹੁਤ ਔਖੀ ਹੋ ਜਾਂਦੀ ਆ। ਉਹ ਲੜਕੀ ਜੋ ਆਪਣੇ ਪਿਓ ਦੀ ਇੱਜ਼ਤ ਰੋਲ ਕੇ, ਆਪਣੇ ਭੈਣਾਂ ਭਰਾਵਾਂ ਮਾਂ ਦੀ ਇੱਜ਼ਤ ਰੋਲ ਕੇ ਭੱਜ ਕੇ ਵਿਆਹ ਕਰਾਉਂਦੀ ਆ, ਉਹ ਜ਼ਿੰਦਗੀ ਭਰ ਕਿਤੋਂ ਵੀ ਉਹਨੂੰ ਇੱਜ਼ਤ ਨਹੀਂ ਮਿਲਦੀ। ਦੋ ਚਾਰ ਮਹੀਨੇ ਲੰਘਦੇ ਆ ਉਹਨਾਂ ਦੇ ਤੀਵੀਂ ਆਦਮੀ ਦੇ, ਫਿਰ ਉਹੀ ਆਦਮੀ ਕਹਿੰਦਾ ਜੇ ਤੂੰ ਆਪਣੇ ਮਾਪਿਆਂ ਦੀ ਸਕੀ ਨਹੀਂ ਹੋਈ, ਆਪਣੇ ਭੈਣਾਂ ਭਰਾਵਾਂ ਦੀ ਸਕੀ ਨਹੀਂ ਹੋਈ, ਤੂੰ ਸਾਡੀ ਕੀ ਬਣਨਾ? ਫਿਰ ਉਹਦੇ ਸੱਸ ਸਹੁਰਾ ਵੀ ਉਹਨੂੰ ਕਹਿੰਦੇ ਭਾਈ ਤੂੰ ਕਿੱਡੀ ਕੁ ਇੱਜ਼ਤ ਵਾਲੀ ਆ। ਔਰ ਜਿਹੜੇ ਤੁਹਾਨੂੰ ਸਤਾਉਣਾ ਚਾਹੁੰਦੇ ਆ, ਫਿਰ ਉਹ ਰੱਜ ਕੇ ਸਤਾਉਂਦੇ ਆ, ਕਿਉਂਕਿ ਤੁਹਾਡੇ ਪਿੱਛੇ ਆਉਣ ਵਾਲਾ ਕੋਈ ਨਹੀਂ ਆ ਤੇ ਤੁਸੀਂ ਕਿਹਨੂੰ ਦੁੱਖ ਦੱਸਣਾ, ਤੁਹਾਡਾ ਦੁੱਖ ਸੁਣਨ ਵਾਲਾ ਵੀ ਕੋਈ ਨਹੀਂ ਆ। ਔਰ ਫਿਰ ਰੋਂਦੇ ਅੱਖਾਂ 'ਚ ਘਸੁੰਨ ਲੈ ਲੈ ਕੇ ਜਦੋਂ ਨਿਆਣਾ ਨਿੱਕਾ ਹੋ ਜਾਂਦਾ ਤੇ ਕਹਿੰਦੇ ਹੁਣ ਨਾਨਕੇ ਕਿੱਥੇ ਜਾਣਾ ਇਹਨੂੰ ਲੈ ਕੇ। ਔਰ ਬੱਚਾ ਵੀ ਪੁੱਛਦਾ ਵੀ ਨਾਨੀ ਕਿਉਂ ਨਹੀਂ ਆਉਂਦੀ, ਨਾਨਾ ਕਿਉਂ ਨਹੀਂ ਆਉਂਦਾ, ਮਾਸੀਆਂ ਕਿਉਂ ਨਹੀਂ ਆਉਂਦੀਆਂ। ਫਿਰ ਜਵਾਬ ਨਹੀਂ ਹੁੰਦਾ ਤੇ ਫਿਰ ਆਂਢ ਗੁਆਂਢ ਵੀ ਬੱਚੇ ਨੂੰ ਦੱਸਦਾ ਵੀ ਤੇਰੀ ਮਾਂ ਭੱਜ ਕੇ ਆਈ ਸੀ। ਤਾਂ ਸਾਰੀ ਜ਼ਿੰਦਗੀ ਹਰ ਕਿਸੇ ਦੀ ਨਜ਼ਰ ਦੇ ਵਿੱਚ ਨਮੋਸ਼ੀ ਤੋਂ ਬਿਨਾਂ ਤੁਹਾਨੂੰ ਹੋਰ ਕੁਝ ਨਹੀਂ ਮਿਲਦਾ।